ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਬਾਰੇ। ਡੋਨਾਲਡ ਟਰੰਪ ਨੇ ਰਾਸ਼ਟਰਪਤੀ ਵਜੋਂ ਸਹੁੰ ਚੁੱਕਦਿਆਂ ਹੀ ਬਹੁਤ ਸਾਰੇ ਫੈਸਲੇ ਜਿਹੜੇ ਨੇ ਕਾਹਲੀ ਦੇ ਵਿੱਚ ਲੈਣੇ ਸ਼ੁਰੂ ਕਰ ਦਿੱਤੇ ਨੇ। ਉਸ ਬਾਰੇ ਸਰ ਸਾਡੇ ਦਰਸ਼ਕਾਂ ਨਾਲ ਸਾਂਝ ਪਾਓ।
ਜੀ ਦੇਖੋ ਸਰਕਾ ਜੀ, ਜਿਵੇਂ ਤੁਸੀਂ ਆਖਿਆ ਕਿ ਉਹਨਾਂ ਨੇ ਸਹੁੰ ਚੁੱਕਦਿਆਂ ਹੀ ਬਹੁਤ ਕਾਹਲੀ 'ਚ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ, ਬਿਲਕੁਲ ਦਰੁਸਤ ਗੱਲ ਹੈ।
ਜੀ ਜੀ ਹੂੰ ਜੀ
ਈਵਨ then ਜੇ ਮੈਂ ਕਹਾਂ ਕਿ ਉਹਨਾਂ ਦਾ ਜਿਹੜਾ ਅੰਦਾਜ਼ ਸੀ ਨਾ, ਉਹ ਇਲੈਕਸ਼ਨ ਦੇ ਵਿੱਚ ਹੀ ਐਡਾ ਅਗਰੈਸਿਵ ਹੋ ਗਿਆ ਸੀਗਾ ਕਿ ਵੀ ਮੈਂ ਐ ਕਰ ਦਵਾਂਗਾ, ਮੈਂ ਐ ਕਰ ਦਵਾਂਗਾ।
ਹੂੰ ਜੀ ਬਿਲਕੁਲ ਹੂੰ ਹੂੰ ਜੀ
ਉਹਦੇ ਦੋ ਕਾਰਨ ਹੈ। ਇੱਕ ਤਾਂ ਇਹ ਆ ਵੀ ਉਹ ਪਹਿਲਾਂ ਰਾਸ਼ਟਰਪਤੀ ਰਹਿ ਚੁੱਕੇ ਸੀ, ਜਦੋਂ ਉਹ ਹਾਰੇ ਸੀ ਤੇ ਉਸ ਵੇਲੇ ਉਹ ਹਾਰ ਸਵੀਕਾਰ ਕਰਨ ਨੂੰ ਤਿਆਰ ਨਹੀਂ ਸੀ।
ਹੂੰ ਜੀ ਹੂੰ
ਚਲੋ ਜਿੱਦਾਂ ਵੀ ਕਿੱਦਾਂ ਉਹਨਾਂ ਨੇ ਹਾਰ ਸਵੀਕਾਰ ਕੀਤੀ, ਬੜੀ ਮੁਸ਼ਕਲ ਕੀਤੀ।
ਜੀ ਜੀ
ਸੋ ਹੁਣ ਜਦੋਂ ਉਹਨਾਂ ਨੂੰ ਦੁਬਾਰਾ ਚਾਂਸ ਮਿਲਿਆ ਤਾਂ ਉਹ ਸਾਰਾ ਕੁਝ ਇੰਨੀ ਕਾਹਲੀ ਨਾਲ ਕਰਨਾ ਚਾਹੁੰਦੇ ਆ ਵੀ ਜਿੱਦਾਂ ਇਹ ਚਾਰ ਸਾਲ ਚਾਰ ਹਫ਼ਤਿਆਂ 'ਚ ਮੁੱਕ ਜਾਣੇ ਹੁੰਦੇ ਆ।
ਹੂੰ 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 ਜੀ
ਦੂਸਰੀ ਗੱਲ, ਅਮਰੀਕਾ ਦਾ ਇੱਕ ਸੁਭਾਅ ਆ, ਅਮਰੀਕਾ ਦੁਨੀਆ ਭਰ ਵਿੱਚ ਆਪਣੀ ਡੋਮੀਨੈਂਸੀ ਚਾਹੁੰਦਾ।
ਹੂੰ ਜੀ
ਇਸੇ ਸੁਭਾਅ ਕਰਕੇ ਉਹਨੇ ਆਪਣੀ ਡਾਲਰ ਦੀ ਡੋਮੀਨੈਂਸੀ ਸਥਾਪਿਤ ਕੀਤੀ ਹੈ।
ਹੂੰ ਹੂੰ
ਡਾਲਰ ਦੀ ਡੋਮੀਨੈਂਸੀ ਦੇ ਕਰਕੇ ਹੀ ਉਹਨੇ ਵਰਲਡ ਬੈਂਕ ਤੇ ਕਬਜ਼ਾ ਕੀਤਾ।
ਜੀ
ਵਰਲਡ ਬੈਂਕ ਦੇ ਕਬਜ਼ੇ ਦੇ ਵਿੱਚੋਂ ਹੀ ਉਹਨੇ ਦੁਨੀਆ ਨੂੰ ਨਿਊ ਲਿਬਰਲ ਜਿਹੜੀਆਂ ਪਾਲਿਸੀਜ਼ ਨੇ ਉਹਦੇ ਤੇ ਤੋਰਿਆ ਤੇ ਉਹਦੇ ਚੋਂ ਜਿਹੜੀਆਂ ਉਹਨਾਂ ਦੀਆਂ ਦਿਓ ਕੱਦ ਕੰਪਨੀਆਂ ਹੈਗੀਆਂ ਨੇ ਉਹ ਰਾਈਜ਼ ਕੀਤੀਆਂ।
ਹੂੰ ਜੀ ਹੂੰ ਹੂੰ ਜੀ
ਉਹਨਾਂ ਦਿਓ ਕੱਦ ਕੰਪਨੀਆਂ ਵਿੱਚੋਂ ਕਿਸੇ ਇੱਕ ਕੰਪਨੀ ਦਾ ਜਿਹੜਾ ਮਾਲਕ ਹੈ ਉਹ ਡੋਨਾਲਡ ਟਰੰਪ ਹੈ।
ਹੂੰ ਜੀ
ਸੋ ਡੋਨਾਲਡ ਟਰੰਪ ਦਾ ਹੁਣ ਜਿਸ ਤਰ੍ਹਾਂ ਦਾ ਅਗਰੈਸਿਵ ਬਿਹੇਵੀਅਰ ਦਿਖਾਈ ਦਿੰਦਾ ਹੈ, ਉਹਦੇ ਪਿੱਛੇ ਇੱਕ ਤਾਂ ਸਿੱਧਾ ਸਿੱਧਾ ਇਹ ਦਿਖਾਈ ਦਿੰਦਾ ਹੈ ਕਿ ਉਹ ਆਪਣੇ ਬਿਜ਼ਨਸ ਨੂੰ ਤੇ ਬਿਜ਼ਨਸ ਕਰਦੀਆਂ ਕੰਪਨੀਆਂ ਨੂੰ ਬੜਾਵਾ ਦੇਣਾ ਚਾਹੁੰਦਾ ਹੈ।
ਹੂੰ ਜੀ ਹੂੰ ਜੀ ਹੂੰ
ਦੂਸਰੀ ਗੱਲ, ਉਹ ਦੁਨੀਆ ਨੂੰ ਦੱਸਣਾ ਚਾਹੁੰਦਾ ਹੈ ਕਿ ਅਮਰੀਕਾ ਇੱਕ ਸ਼ਕਤੀਸ਼ਾਲੀ ਦੇਸ਼ ਹੈ, ਇਸ ਸ਼ਕਤੀਸ਼ਾਲੀ ਦੇਸ਼ ਦੀ ਆਪਣੀ ਇੱਕ ਰਾਸ਼ਟਰੀ ਭਾਵਨਾ ਹੈ।
ਹੂੰ ਹੂੰ ਜੀ ਹੂੰ
ਜੇ ਦੇਖਿਆ ਜਾਵੇ ਅਮਰੀਕਾ ਸ਼ਕਤੀਸ਼ਾਲੀ ਤਾਂ ਹੈ, ਪਰ ਇਹਦੀ ਸ਼ਕਤੀ ਦੇ ਪਿੱਛੇ ਇਹਦਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਦੁਨੀਆ ਦਾ ਲਗਭਗ ਸਭ ਤੋਂ ਪੁਰਾਣਾ ਜਮਹੂਰੀਅਤ ਕੰਟਰੀ ਹੈ।
ਹੂੰ ਹੂੰ
ਦੁਨੀਆ ਦੇ ਪੁਰਾਣੇ ਜਮਹੂਰੀਅਤ ਕੰਟਰੀ ਹੋਣ ਦੇ ਕਰਕੇ ਇੱਥੇ ਮਨੁੱਖੀ ਅਧਿਕਾਰਾਂ ਦੀਆਂ ਕਦਰਾਂ ਕੀਮਤਾਂ ਸੀਗੀਆਂ।
ਜੀ
ਇਹਨਾਂ ਕਦਰਾਂ ਕੀਮਤਾਂ ਦੇ ਚੱਲਦਿਆਂ ਹੀ ਇਹ ਜਿਹੜਾ ਦੇਸ਼ ਹੈ ਇਹ ਬੁਲੰਦੀਆਂ ਤੇ ਪਹੁੰਚਿਆ।
ਹੂੰ
ਪਰ ਅੱਜ ਜਿਸ ਤਰ੍ਹਾਂ ਦਾ ਰਾਸ਼ਟਰਵਾਦ, ਜੇ ਮੈਂ ਰਾਸ਼ਟਰਵਾਦ ਤੋਂ ਅੱਗੇ ਜਾ ਕੇ ਕਵਾਂ, ਜਿਸ ਤਰ੍ਹਾਂ ਦਾ ਅੰਧ ਰਾਸ਼ਟਰਵਾਦ ਪ੍ਰਚਾਰਿਆ ਤੇ ਪ੍ਰਸਾਰਿਆ ਜਾ ਰਿਹਾ, ਉਹ ਇੱਕ ਵੱਡਾ ਖਤਰਾ ਬਣ ਕੇ ਵੀ ਉੱਭਰ ਸਕਦਾ ਹੈ ਸੰਸਾਰ ਦੇ ਲਈ।
ਜੀ ਹੂੰ ਜੀ
ਜਿਸ ਤਰ੍ਹਾਂ ਤੁਸੀਂ ਕਿਹਾ ਨਾ ਕਿ ਇਹ ਬਹੁਤ ਕਾਹਲੀ 'ਚ ਫੈਸਲੇ ਲੈ ਰਿਹਾ, ਉਹਦੇ ਕਾਹਲੀ ਦੇ ਫੈਸਲਿਆਂ ਦੇ ਵਿੱਚੋਂ ਹੀ ਇੱਕ ਫੈਸਲਾ ਹੈ ਵੀ ਮੈਕਸੀਕੋ ਦੀ ਜਿਹੜੀ ਦੀਵਾਰ ਹੈ ਉਹਨੂੰ ਟੱਪ ਕੇ ਬਹੁਤ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਉਹ ਅਮਰੀਕਾ ਜਾ ਰਹੇ ਨੇ।
ਹੂੰ ਜੀ ਹੂੰ ਜੀ ਜੀ
ਉਹਨਾਂ 'ਚ ਪਿੱਛੇ ਜਿਹੇ ਇੱਕ ਗੁਜਰਾਤ ਦਾ ਪਰਿਵਾਰ ਦੇ ਚਾਰ ਜੀ, ਇੱਕ ਹਰਿਆਣੇ ਦੇ ਦੋ ਜੀ ਜਿਹੜੇ ਨੇ ਉਹ ਉੱਥੇ ਠੰਡ ਕਰਕੇ ਮਾਰੇ ਵੀ ਗਏ।
ਹੂੰ ਜੀ ਹੂੰ
ਬਹੁਤ ਲੋਕ ਮੈਕਸੀਕੋ ਦੇ ਜੰਗਲਾਂ 'ਚੋਂ ਦੀ ਜਦੋਂ ਲੰਘਦੇ ਆ, ਉਹਨਾਂ ਨਾਲ ਜੋ ਜੋ ਕੁਝ ਹੁੰਦਾ, ਇਹ ਮੇਰਾ ਅੱਜ ਦਾ ਵਿਸ਼ਾ ਨਹੀਂ ਗਾ।
ਹੂੰ ਹੂੰ
ਮੇਰਾ ਕਹਿਣ ਦਾ ਮਤਲਬ ਇਹ ਆ ਵੀ ਉਹ ਲੋਕ ਜਦੋਂ ਮੈਕਸੀਕੋ ਦੀ ਦੀਵਾਰ ਟੱਪ ਕੇ ਜਾਂ ਕੰਡਿਆਲੀ ਤਾਰ ਲੰਘ ਕੇ ਉੱਥੇ ਜਾਂਦੇ ਨੇ, ਉਸ ਥਾਂ ਤੇ ਐਮਰਜੈਂਸੀ ਦਾ ਐਲਾਨ ਕਰਦਾ।
ਜੀ।
ਐਮਰਜੈਂਸੀ ਦਾ ਐਲਾਨ ਕਰਨ ਤੋਂ ਬਾਅਦ ਉਹਨੇ ਕਿਹਾ ਕਿ ਜਿਹੜਾ ਵੀ ਮਤਲਬ ਗੈਰ ਕਾਨੂੰਨੀ ਤਰੀਕੇ ਨਾਲ ਅੰਦਰ ਪ੍ਰਵੇਸ਼ ਕਰਦਾ ਹੈ, ਉਹਨੂੰ ਗੋਲੀ ਨਾਲ ਉਡਾ ਦਿਓ ਜਾਂ ਇਮੀਡੀਏਟ ਉਹਨੂੰ ਵਾਪਸ ਭੇਜ ਦਿਓ।
ਜੀ
ਸੋ ਇਹ ਇੱਕ ਬਹੁਤ ਵੱਡੀ ਅਣਮਨੁੱਖੀ ਜਿਹੜੀ ਸਥਿਤੀ ਹੈ, ਔਰ ਬਜਾਏ ਦੇ ਕਿ ਇਹ ਸਮਝਣ ਦੇ ਵੀ ਇਸ ਪੂੰਜੀ ਦੇ ਪਸਾਰੇ ਨੇ ਜਿਸ ਤਰ੍ਹਾਂ ਨਾਲ ਦੁਨੀਆ ਦੇ ਕੁਝ ਲੋਕਾਂ ਨੂੰ ਖੁਸ਼ਹਾਲ ਕੀਤਾ ਤੇ ਕੁਝ ਲੋਕਾਂ ਨੂੰ ਕੰਗਾਲ ਕੀਤਾ, ਉਹਨੂੰ ਸਮਝਣ ਦੀ ਲੋੜ ਹੈ, ਨਾ ਕਿ ਗੋਲੀ ਦੇ ਨਾਲ ਜਾਂ ਦੀਵਾਰਾਂ ਬਣਾ ਦੇਣ ਨਾਲ ਜਾਂ ਐਮਰਜੈਂਸੀ ਲਾ ਦੇਣ ਨਾਲ ਇਹ ਮਸਲੇ ਹੱਲ ਨਹੀਂ ਹੋਣੇ।
ਜੀ ਜੀ। ਜੀ।
ਇਦਾਂ ਹੀ ਬਹੁਤ ਵੱਡੀ ਗਿਣਤੀ 'ਚ ਲੋਕ ਕੈਨੇਡਾ ਤੋਂ ਅਮਰੀਕਾ ਪ੍ਰਵੇਸ਼ ਕਰਦੇ ਨੇ। ਇਹ ਬਹੁਤ ਵੱਡਾ ਜਿਹੜਾ ਬਾਰਡਰ ਹੈ, ਇਸ ਬਾਰਡਰ ਤੇ ਕੋਈ ਪਹਿਰਾ ਨਹੀਂਗਾ, ਇਸ ਬਾਰਡਰ ਤੇ ਬਹੁਤੀ ਸਖਤੀ ਨਹੀਂਗੀ। ਜਿਹੜੇ ਦੁਨੀਆ ਭਰ ਦੇ ਲੋਕ ਪੜ੍ਹਨ ਪੜ੍ਹਾਉਣ ਦੇ ਮਕਸਦ ਦੇ ਨਾਲ ਕੈਨੇਡਾ 'ਚ ਪ੍ਰਵੇਸ਼ ਹੋਏ, ਜਦੋਂ ਜਸਟਨ ਟਰੂਡੋ ਦੀ ਸਰਕਾਰ ਨੇ ਉੱਥੇ ਪਾਬੰਦੀਆਂ ਲਾਤੀਆਂ, ਉੱਥੇ ਪੱਕੇ ਹੋਣ ਦੇ ਚਾਂਸਸ ਘਟ ਗਏ, ਤਾਂ ਉਹ ਬਦਕਿਸਮਤ ਲੋਕ ਜਿਨ੍ਹਾਂ ਨੇ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਈਆ ਕੈਨੇਡਾ 'ਚ ਇਨਵੈਸਟ ਕੀਤਾ ਸੀ, ਫਿਰ ਉਹਨਾਂ ਦੇ ਪੱਕੇ ਹੋਣ ਦੇ ਚਾਂਸਸ ਘਟ ਗਏ, ਕੈਨੇਡਾ 'ਚ ਰੁਜ਼ਗਾਰ ਦੀ ਪੋਸੀਬਿਲਿਟੀ ਘਟ ਗਈ ਤੇ ਉਹ ਲੋਕ ਅਮਰੀਕਾ ਨੂੰ ਮੂਵ ਕੀਤੇ। ਅੱਜ ਵੱਡੀ ਗਿਣਤੀ 'ਚ ਐਸੇ ਪੜ੍ਹਨ ਵਾਲੇ ਵਿਦਿਆਰਥੀ ਅਮਰੀਕਾ 'ਚ ਚੱਲ ਗਏ ਵਾਇਆ ਕੈਨੇਡਾ, ਜਿਹੜੇ ਉੱਥੇ ਸੈਟਲ ਹੋਣਾ ਚਾਹੁੰਦੇ ਨੇ।
ਜੀ।
ਹੁਣ ਉਹਨਾਂ ਨੂੰ ਵੀ ਉਹ ਵਾਪਸ ਭੇਜਣਾ ਚਾਹੁੰਦਾ। ਉਹਦੀ ਗੱਲ ਤੇ ਆਪਾਂ ਬਾਅਦ ਚ ਆਉਂਦੇ ਆ, ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਹਾਂ, ਇਹ ਗੱਲ ਮਤਲਬ ਟਰੂਡੋ ਨੂੰ ਕਈ ਵਾਰ ਟਰੰਪ ਨੇ ਅਹੁਦੇ ਦੀ ਸਹੁੰ ਚੁੱਕਣ ਤੋਂ ਪਹਿਲਾਂ ਕਹੀ ਸੀ ਕਿ ਉਹ ਮੇਰੇ ਰਾਜ ਦਾ ਇੱਕ ਗਵਰਨਰ ਹੈ। ਇੱਕ ਗਵਾਂਢੀ ਪ੍ਰਭੂ ਸਤਾ ਸੰਪੰਨ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਆਪਣੇ ਰਾਜ ਦਾ ਗਵਰਨਰ ਕਹੀ ਜਾਓ, ਇਹ ਕਿੱਡੀ ਵੱਡੀ ਪ੍ਰਸਾਰਵਾਦੀ ਇੱਕ ਪਾਲਿਸੀ ਹੈ ਕਿ ਤੁਸੀਂ ਆਪਣੇ ਦੇਸ਼ ਦਾ ਪ੍ਰਸਾਰ ਕਰਨਾ ਚਾਹੁੰਦੇ ਹੋ। ਤੇ ਅੱਜ ਵੀ ਕਹੀ ਜਾਂਦੇ ਹੋ ਕਿ ਕੈਨੇਡਾ ਇੱਕ ਕਮਜ਼ੋਰ ਦੇਸ਼ ਹੈ, ਇਹ ਸਾਡੇ ਰਹਿਮੋ ਕਰਮ ਤੇ ਹੈ, ਜੇ ਇੱਥੋਂ ਦੀ ਜਿਹੜੇ ਲੋਕ ਸਾਡੇ ਪ੍ਰਵੇਸ਼ ਕਰਦੇ ਆ, ਜੇ ਕੈਨੇਡਾ ਨੇ ਨਾ ਰੋਕੇ, ਅਸੀਂ ਕੈਨੇਡਾ ਨਾਲ ਜਿਹੜਾ ਵਪਾਰ ਹੈ ਉਹ ਲਗਭਗ ਬੰਦ ਕਰ ਦਿਆਂਗੇ, ਪੱਚੀ ਪਰਸੈਂਟ ਉੱਤੇ ਟੈਕਸ ਲਾ ਲਾਂਗੇ।
ਜੀ।
ਹੁਣ ਕੈਨੇਡਾ ਨਾਲ ਵਪਾਰ ਦੀ ਗੱਲ ਕਰ ਲਈਏ, ਕੈਨੇਡਾ ਤੋਂ ਤੇਲ ਜਾਂਦਾ, ਕੈਨੇਡਾ ਤੋਂ ਗੈਸ ਜਾਂਦੀ ਹੈ, ਜਾਂ ਕੈਨੇਡਾ ਤੋਂ ਕੁਝ ਕਾਰਾਂ ਦਾ ਬਿਜ਼ਨਸ ਜਿਹੜਾ ਉਹ ਅਮਰੀਕਾ ਨਾਲ ਸਾਂਝਾ ਟਰੰਪ ਨੇ ਬੜਾ ਸਪਸ਼ਟ ਕਹਿਤਾ, ਨਾ ਸਾਨੂੰ ਤੇਲ ਦੀ ਲੋੜ ਹੈ, ਨਾ ਸਾਨੂੰ ਗੈਸ ਦੀ ਲੋੜ ਹੈ ਤੇ ਨਾ ਸਾਨੂੰ ਕਾਰਾਂ ਕਾਰਾਂ ਦੇ ਤੇਰੇ ਨਾਲ ਵਪਾਰ ਦੀ ਸਾਂਝ ਦੀ ਲੋੜ ਹੈ।
ਜੀ।
ਹੁਣ ਇਹ ਸਾਰੇ ਕੁਝ ਦੀ ਜੇ ਆਪਾਂ ਗੱਲ ਦੇਖੀਏ ਤਾਂ ਇਹਦਾ ਮਤਲਬ ਕੀ ਨਿਕਲਿਆ ਕਿ ਇੱਕ ਵਿਅਕਤੀ ਬਾਰ-ਬਾਰ ਇਹ ਕਹਿ ਰਿਹਾ ਹੈ ਕਿ ਜੇ ਤੁਸੀਂ ਮੇਰਾ ਇਕਵੰਜਵਾਂ ਸੂਬਾ ਬਣ ਜਾਓ, ਪੰਜਾਹ ਸੂਬੇ ਨੇ ਅਮਰੀਕਾ ਦੇ, ਜੇ ਤੁਸੀਂ ਮੇਰਾ ਇਕਵੰਜਵਾਂ ਸੂਬਾ ਬਣ ਜਾਓ ਤੇ ਮੈਂ ਤੁਹਾਨੂੰ ਟੈਕਸ ਵਿੱਚ ਵੱਡੇ ਪੱਧਰ ਤੇ ਛੋਟ ਦੇ ਸਕਦਾ।
ਹੁਣ ਇਹ ਆਪਣੇ ਆਪ ਵਿੱਚ ਇੱਕ ਮਤਲਬ ਚਿੰਤਾਜਨਕ ਗੱਲ ਹੈ, ਇੱਕ ਵੱਖਰਾ ਪ੍ਰਭੂਸੱਤਾ ਸੰਪੰਨ ਦੇਸ਼ ਹੈ।
ਜੀ। ਹੂੰ
ਇੱਕ ਫਰਵਰੀ ਤੋਂ ਪੱਚੀ ਪਰਸੈਂਟ ਟੈਕਸ ਜਿਹੜਾ ਆ ਉਹ ਕੈਨੇਡਾ ਦੇ ਜਿਹੜੇ ਪ੍ਰੋਡਕਟ ਨੇ ਜਿਹੜੇ ਉਧਰੋਂ ਆਉਣੇ ਉਹਨਾਂ ਤੇ ਵੀ ਲੱਗਣਾ, ਜਿਹੜੇ ਉਧਰ ਨੂੰ ਜਾਣੇ ਉਹ ਤੋਂ ਵੀ ਲੱਗਣਾ।
ਹੂੰ ਜੀ।
ਇਹਦਾ ਮਤਲਬ ਇਹ ਆ ਵੀ ਜਿਹੜੀਆਂ ਕੈਨੇਡਾ ਦੀਆਂ ਕੰਪਨੀਆਂ ਜਿਹੜੀਆਂ ਇਹ ਇਹ ਵਪਾਰ ਕਰਦੀਆਂ ਉਹਨਾਂ ਦਾ ਕਿੱਡਾ ਲਾਸ ਹੋਣਾ।
ਹੂੰ
ਜੇ ਇਸ ਸੰਦਰਭ 'ਚ ਇੱਕ ਐਨਾਲਿਸਿਸ ਕੀਤਾ ਗਿਆ, ਕੱਲੇ ਅੰਟਾਰੀਓ ਵਿੱਚ ਪੰਜ ਲੱਖ ਲੋਕ ਜਿਹੜੇ ਨੇ ਉਹ ਅ, ਅਮਰੀਕਾ ਨਾਲ ਵਪਾਰ ਬੰਦ ਹੋ ਜਾਣ ਦੀ ਸੂਰਤ ਵਿੱਚ ਬੇਰੁਜ਼ਗਾਰ ਹੋ ਜਾਣੇ ਨੇ।
ਜੀ। ਹੂੰ ਜੀ।
ਇਹ ਤੋਂ ਵੀ ਇੱਕ ਜਿਹੜੀ ਵੱਡੀ ਗੱਲ ਮੈਂ ਸਮਝਦਾ ਆ, ਜਿਹੜੇ ਕਾਹਲੀ 'ਚ ਫੈਸਲੇ ਲਏ ਜਾ ਰਹੇ ਨਾ, ਉਹਨਾਂ ਵਿੱਚ ਵਰਲਡ ਹੈਲਥ ਆਰਗੇਨਾਈਜੇਸ਼ਨ, ਜਿਹਦਾ ਕਦੀ ਸਰਗਣਾ ਜਿਹੜਾ ਅਮਰੀਕਾ ਖੁਦ ਸੀਗਾ, ਜਿਹਦਾ ਅ, ਕੰਮ ਸੰਸਾਰ ਦੇ ਵਿੱਚ ਸਿਹਤ ਸਹੂਲਤਾਂ ਦੇ ਪ੍ਰਚਾਰ ਪ੍ਰਸਾਰ ਤੇ ਸਾਂਝੇ ਯਤਨ ਜਿਹੜੇ ਆ ਉਹ ਕਰਨੇ ਸੀ।
ਜੀ। ਹੂੰ ਜੀ ਜੀ। ਹੂੰ ਹੂੰ
ਜਦੋਂ ਕੋਵਿਡ ਉੱਨੀ ਦਾ ਦੌਰ ਆਉਂਦਾ ਹੈ, ਉਸ ਦੌਰ ਦੇ ਵਿੱਚ ਜਦੋਂ ਲੋਕ ਮਰਦੇ ਨੇ, ਵੱਡੇ ਪੱਧਰ ਤੇ ਲੋਕ ਮਰੇ ਨੇ, ਉਸ ਵੇਲੇ ਟਰੰਪ ਦਾ ਰਾਜ ਸੀ ਔਰ ਸਾਢੇ ਕੁ ਤਿੰਨ ਲੱਖ ਮੌਤਾਂ ਜਿਹੜੀਆਂ ਨੇ ਉਹ ਅਮਰੀਕਾ 'ਚ ਰਿਕਾਰਡ ਹੋਈਆਂ ਨੇ।
ਜੀ। ਹੂੰ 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 ਹੂੰ
ਅ, ਹੁਣ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਤੋਂ ਟਰੰਪ ਆਪਣੇ ਆਪ ਨੂੰ ਵਿਡਰਾ ਕਰਦਾ ਹੈ ਤਾਂ ਕਹਿੰਦਾ ਇਹ ਹੈ ਕਿ ਇਹ ਮੀਨਿੰਗਲੈਸ ਹੋ ਗਈ ਹੈ, ਇਹਨੇ ਕੋਈ ਕੰਮ ਨਹੀਂ ਕੀਤਾ ਕੋਵਿਡ ਉੱਨੀ ਦੇ ਦੌਰ ਵਿੱਚ।
ਜੀ। ਹੂੰ ਜੀ।
ਅਸਲ ਵਿੱਚ ਇਹਨੂੰ ਸਮਝਣ ਦੀ ਲੋੜ ਹੈ।
ਹੂੰ
ਟਰੰਪ ਚਾਹੁੰਦਾ ਇਹ ਹੈ ਕਿ ਜਿਹੜਾ ਕੋਵਿਡ ਉੱਨੀ ਦਾ ਸਾਰਾ ਦਾਗ ਹੈ ਨਾ, ਉਹ ਕਨੇ- ਅਹ ਚੀਨ ਦੇ ਸਿਰ ਮੜ੍ਹਿਆ ਜਾਵੇ, ਵੀ ਚੀਨ ਇਹਦਾ ਅਹ, ਜ- ਅਹ, ਜਿਹੜਾ ਪ੍ਰੋਡਿਊਸ ਕਰਨ ਵਾਲਾ ਹੈ, ਇਹ ਚੀਨ ਨੇ ਹੀ ਤਿਆਰ ਕੀਤਾ ਤੇ ਦੁਨੀਆ ਨੂੰ ਇੱਕ ਝਮੇਲੇ 'ਚ ਪਾਇਆ।
ਹੂੰ ਜੀ। ਹੂੰ ਹੂੰ
ਜਦ ਕਿ ਅ, ਅਮਰੀਕਾ ਦੇ ਡਾਕਟਰ ਡਾਕਟਰ ਫੌਚੀ ਹੋਰਾਂ ਨੇ ਇਹਨਾਂ ਨੂੰ ਇਹਨਾਂ ਦੀ ਚੱਲਦੀ ਪ੍ਰੈਸ ਕਾਨਫਰੰਸ ਨੂੰ ਰੋਕ ਕੇ ਕਿਹਾ ਸੀ, ਮੈਨੂੰ ਮੈਂ ਉਹ ਕਾਨਫਰੰਸ ਯਾਦ ਕਰਦਾ, ਉਹਨਾਂ ਨੇ ਰੋਕ ਕੇ ਕਿਹਾ ਸੀ ਕਿ ਨਹੀਂ ਮਿਸਟਰ ਟਰੰਪ, ਵੀ ਤੁਸੀਂ ਰੋਂਗ ਹੋ, ਅ, ਦੁਨੀਆ ਵਿੱਚ ਕੁਝ ਸਾਲਾਂ ਬਾਅਦ ਇਹੋ ਜਿਹੀਆਂ ਮਹਾਮਾਰੀਆਂ ਆਉਂਦੀਆਂ ਰਹਿੰਦੀਆਂ ਨੇ, ਇਹ ਉਸ ਤਰ੍ਹਾਂ ਦੀ ਮਹਾਮਾਰੀ ਹੈ, ਇਹ ਅ, ਚੀਨ ਨੇ ਲੋਕੇਟ ਕੀਤੀ ਹੈ, ਆਇਡੈਂਟੀਫਾਈ ਕੀਤੀ ਹੈ, ਇਹਦੇ 'ਚ ਚੀਨ ਦਾ ਉਸ ਤਰ੍ਹਾਂ ਦਾ ਰੋਲ ਨਹੀਂ ਬਣਦਾ।
ਹੂੰ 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 ਜੀ।
ਜਦ ਕਿ ਇਹ ਸਾਰੇ ਦਾ ਜਿਹੜਾ ਅਲੰਬ ਆਇਆ ਇਹ ਚੀ- ਅ, ਚੀਨ ਦੇ ਮੱਥੇ ਤੇ ਮੜ੍ਹਨਾ ਚਾਹੁੰਦਾ ਸੀ।
ਹੂੰ
ਹੁਣ ਜਦੋਂ ਇਦਾਂ ਦੇ ਸਾਂਝੇ ਯਤਨਾਂ ਨੂੰ ਟਰੰਪ ਦੀ ਆਮਦ ਦੇ ਨਾਲ ਸੱਟ ਵੱਜੇਗੀ ਨਾ, ਤਾਂ ਯਕੀਨਨ ਮਤਲਬ ਇਹਦੀ ਆਮਦ ਤੇ ਕੁਝ ਸਵਾਲ ਖੜੇ ਹੋਣਗੇ ਵੀ ਅ, ਟਰੰਪ ਦਾ ਆਉਣਾ ਕਿਹਨਾਂ ਕਿਹਨਾਂ ਗੱਲਾਂ ਲਈ ਜਿਹੜਾ ਮੰਦਭਾਗਾ ਅ, ਸਾਬਤ ਹੋ ਰਿਹਾ।
ਜੀ। ਹੂੰ ਹੂੰ ਜੀ।
ਟਰੰਪ ਦੇ ਆਉਣ ਦੇ ਨਾਲ ਅ, ਜਿਹੜਾ ਅ, ਜਿਹੜਾ ਸਮਝੌਤਾ ਪੈਰਿਸ ਸਮਝੌਤਾ ਹੈ, ਪੈਰਿਸ ਜਲਵਾਯੂ ਸਮਝੌਤਾ ਉਹਨੂੰ ਕਹਿੰਦੇ ਆ, ਪੈਰਿਸ ਜਲਵਾਯੂ ਸਮਝੌਤੇ ਤੋਂ ਵੀ ਇਹਨੇ ਆਪਣੇ ਆਪ ਨੂੰ ਵਿਡਰਾ ਕਰ ਲਿਆ।
ਜੀ। ਜੀ।
ਪੈਰਿਸ ਜਲਵਾਯੂ ਸਮਝੌਤੇ ਦਾ ਮਤਲਬ ਧਰਤੀ ਵਿੱਚ ਧਰਤੀ ਦਾ ਵੱਧ ਰਿਹਾ ਜਿਹੜਾ ਤਾਪਮਾਨ ਹੈ ਉਹਨੂੰ ਕੰਟਰੋਲ ਕਰਨਾ ਹੈ। ਸੰਸਾਰ ਪੱਧਰ ਤੇ ਸਭ ਤੋਂ ਵੱਡਾ ਜਿਹੜਾ ਚਿੰਤਾ ਦਾ ਵਿਸ਼ਾ ਹੈ ਨਾ, ਉਹ ਪੋਲੂਸ਼ਨ ਹੈ। ਉਸ ਪੋਲੂਸ਼ਨ ਤੇ ਵਿਗਿਆਨਕ ਟੈਕਨੋਲੋਜੀ ਦੇ ਯੁੱਗ ਨੇ ਜਿਹੜੀ ਗਰਮੀ ਹੈ ਉਹ ਵਧਾਤੀ ਹੈ ਤੇ ਜਿਹੜਾ ਠੰਡ ਹੈ ਉਹ ਘਟ ਰਹੀ ਹੈ। ਪਿਛਲਾ ਸਾਲ ਮਨੁੱਖੀ ਇਤਿਹਾਸ ਵਿੱਚ ਸਭ ਤੋਂ ਗਰਮ ਵਰ੍ਹਾ ਸੀਗਾ।
ਜੀ।
ਇਹਦੇ ਲਈ ਵੀ ਇੱਕ ਪੈਰਿਸ ਵਿੱਚ ਸਮਝੌਤਾ ਹੋਇਆ ਸੀ ਤੇ ਉਸ ਸਮਝੌਤੇ ਦੇ ਤਹਿਤ ਜਿਹੜੀ ਸੰਸਾਰ ਤੇ ਸਨਅਤੀ ਯੁੱਗ ਤੋਂ ਪਹਿਲਾਂ ਦਾ ਜਿਹੜਾ ਟੈਂਪਰੇਚਰ ਹੈ ਉਸ ਟੈਂਪਰੇਚਰ ਵੱਲ ਨੂੰ ਲੈ ਕੇ ਜਾਣਾ ਇਸ ਜਲਵਾਯੂ ਪੈਰਿਸ ਜਲਵਾਯੂ ਸਮਝੌਤੇ ਦਾ ਮਨੋਰਥ ਸੀ।
ਜੀ।
ਹੁਣ ਜਦੋਂ ਅਮਰੀਕਾ ਵਰਗਾ ਦੇਸ਼ ਆਪਣੇ ਆਪ ਨੂੰ ਉੱਥੋਂ ਵਿਡਰਾ ਕਰ ਲੈਂਦਾ ਹੈ ਨਾ, ਤਾਂ ਫਿਰ ਇੱਕ ਦਿੱਕਤ ਬਣਦੀ ਹੈ ਕਿ ਹੁਣ ਉਹ ਟਾਰਗੇਟ ਕਿਵੇਂ ਅਚੀਵ ਹੋਣਗੇ। ਸੋ ਮਨੁੱਖਾਂ ਦੇ ਸਾਂਝੇ ਜਿਹੜੇ ਯਤਨ ਨੇ, ਉਹਨਾਂ ਯਤਨਾਂ ਤੋਂ ਅਮਰੀਕਾ ਜਦੋਂ ਪਿੱਛੇ ਹਟ ਰਿਹਾ ਤਾਂ ਇਹਦੇ ਜਿਹੜੇ ਕਾਹਲੀ ਦੇ ਵਿੱਚ ਲਏ ਗਏ ਫੈਸਲੇ ਨੇ ਨਾ, ਉਹ ਮੁਸੀਬਤ ਖੜੀ ਕਰਨਗੇ।
ਜੀ।
ਇਹਨਾਂ ਵਿੱਚ ਇੱਕ ਜਿਹੜੇ ਬ੍ਰਿਕਸ ਦੇ ਦੇਸ਼ ਨੇ, ਬ੍ਰਿਕਸ ਦੇ ਦੇਸ਼ਾਂ ਵਿੱਚ ਭਾਰਤ ਵੀ ਸ਼ਾਮਲ ਹੈ।
ਜੀ।
ਬ੍ਰਿਕਸ ਦੇ ਦੇਸ਼ਾਂ ਨੇ ਪਿੱਛੇ ਜਿਹੇ ਜਿਹੜਾ ਰੂਸ ਯੂਕਰੇਨ ਯੁੱਧ ਲੱਗਾ, ਜਿਹਦੇ ਵਿੱਚ ਸੰਸਾਰ ਦਾ ਜਿਹੜਾ ਕਰੰਸੀ ਵਾਰ ਹੈ, ਇਸ ਕਰੰਸੀ ਵਾਰ ਦੇ ਸਾਰੇ ਸਿਨੈਰੀਓ ਦੇ ਵਿੱਚ ਇੱਕ ਗੱਲ ਉੱਭਰ ਕੇ ਬਾਹਰ ਆਉਣੀ ਸ਼ੁਰੂ ਹੁੰਦੀ ਹੈ ਕਿ ਜਿਹੜਾ ਕੈਨੇਡੀਅਨ ਡਾਲਰ ਦੀ ਥਾਂ ਤੇ ਵਪਾਰ ਦਾ ਜਰੀਆ ਕੋਈ ਹੋਰ ਕਰੰਸੀ ਬਣ ਸਕਦੀ ਹੈ।
ਜੀ।
ਹੁਣ ਟਰੰਪ ਹੋਰਾਂ ਨੇ ਆਉਂਦਿਆਂ ਹੀ ਬੜਾ ਲਲਕਾਰ ਕੇ ਆਖਿਆ ਕਿ ਜਿਹੜੇ ਕੰਟਰੀ ਡਾਲਰ ਦੇ ਤੋਂ ਬਾਹਰੇ ਵਪਾਰ ਬਾਰੇ ਸੋਚਦੇ ਨੇ ਜਾਂ ਇਮੇਜਿਨ ਵੀ ਕਰਦੇ ਨੇ, ਉਹਨਾਂ ਨਾਲ ਮੈਂ ਜਿਹੜਾ ਕੋਈ ਕਿਸੇ ਤਰ੍ਹਾਂ ਦਾ ਵਪਾਰ ਨਹੀਂ ਕਰਾਂਗਾ ਔਰ ਮੈਂ ਉਹਨਾਂ ਦੇਸ਼ਾਂ ਨੂੰ ਸੌ ਪਰਸੈਂਟ ਜਿਹੜਾ ਆ ਉਹ ਟੈਕਸ ਵਧਾ ਦੇਵਾਂਗਾ।
ਜੀ।
ਇਹ ਚੇਤਾਵਨੀ ਉਹਨੇ ਭਾਰਤ ਨੂੰ ਵੀ ਦਿੱਤੀ ਹੈ।
ਜੀ।
ਹੁਣ ਜੇ ਇਹ ਸਾਰਾ ਕੁਝ ਸਾਡੇ ਨਾਲ ਵਾਪਰਨਾ ਹੈ ਤਾਂ ਤੁਸੀਂ ਇਹ ਦੇਖੋ ਕਿ ਇਹ ਕਿੱਡੀ ਵੱਡੀ ਗੱਲ ਹੈ। ਇਹਦੇ ਨਾਲ ਹੀ ਇੱਕ ਚਿੰਤਾ ਦੀ ਗੱਲ ਇਹ ਵੀ ਹੈ ਕਿ ਅਸੀਂ ਵਿਗਿਆਨ ਦੇ ਯੁੱਗ 'ਚ ਰਹਿ ਰਹੇ ਹਾਂ। ਇਸ ਯੁੱਗ ਦੇ ਵਿੱਚ ਬੜਾ ਕੁਝ ਤਬਦੀਲ ਹੋ ਰਿਹਾ।
ਜੀ।
ਇੱਕ ਮੇਲ ਹੈ, ਇੱਕ ਫੀਮੇਲ ਹੈ, ਪਰ ਇੱਕ ਜਿਹੜਾ ਟਰਾਂਸਜੈਂਡਰ ਵੀ ਹੈ, ਥਰਡ ਜੈਂਡਰ ਵੀ ਹੈ। ਥਰਡ ਜੈਂਡਰ ਵਿਗਿਆਨੀਆਂ ਨੇ ਪ੍ਰੂਵ ਕਰ ਦਿੱਤਾ ਹੈ ਕਿ ਨਾ ਇਹ ਮਰਦ ਹੈ ਨਾ ਇਹ ਇਸਤਰੀ ਹੈ, ਜਿਹਦੇ ਬਾਰੇ ਮੇਰੇ ਦੋਸਤ ਅ, ਸੁਰਿੰਦਰ ਸੋਹਲ ਹੋਰਾਂ ਨੇ ਅ, ਇੱਕ ਬਹੁਤ ਸੁ- ਖੂਬਸੂਰਤ ਲਾਈਨਾਂ ਲਿਖੀਆਂ ਹੈ ਕਿ ਇਹ ਮਰਦ ਦੇ ਜਿਸਮ ਦੇ ਅੰਦਰ ਕੈਦ ਔਰਤ ਦੀ ਰੂਹ ਹੈ।
ਜੀ।
ਉਹਨਾਂ ਦੀਆਂ ਸਮੱਸਿਆਵਾਂ ਅਲੱਗ ਨੇ।
ਜੀ।
ਅਮਰੀਕਾ ਵਰਗਾ ਦੁਨੀਆ ਦਾ ਵੱਡਾ ਮਨੁੱਖੀ ਅਧਿਕਾਰਾਂ ਦਾ ਲੰਬੜਦਾਰ ਦੇਸ਼ ਜਿਹੜਾ ਹੋਵੇ, ਉਹ ਇਹ ਕਵੇ ਕਿ ਮੇਰੇ ਦੇਸ਼ ਵਿੱਚ ਜਾਂ ਮਰਦ ਹੋਣਗੇ ਜਾਂ ਔਰਤਾਂ ਹੋਣਗੀਆਂ, ਇਹ ਜਿਹੜਾ ਥਰਡ ਜੈਂਡਰ ਹੈ, ਉਹ ਮੇਰੇ ਦੇਸ਼ ਵਿੱਚ ਨਹੀਂ ਹੋਏਗਾ।
ਜੀ।
ਤੁਸੀਂ ਇਹ ਦੇਖੋ, ਕਲਪਨਾ ਕਰੋ ਕਿ ਉਹ ਥਰਡ ਜੈਂਡਰ ਭਾਵੇਂ ਉਹ ਕਿੰਨ ਉਹਦੀ ਰੇਸ਼ੋ ਕਿੰਨੀ ਵੀ ਹੋਵੇ, ਉਹ ਮਨ- ਇਨਸਾਨ ਨੇ। ਉਹਨਾਂ ਇਨਸਾਨਾਂ ਨਾਲ ਜਿਸ ਤਰ੍ਹਾਂ ਦਾ ਵਿਹਾਰ ਹੋ ਰਿਹਾ ਜਾਂ ਜਿਸ ਤਰ੍ਹਾਂ ਦਾ ਵਿਹਾਰ ਹੋਣ ਦੀ ਉਹ ਗੱਲ ਕਰ ਰਿਹਾ ਹੈ, ਇਹ ਆਪਣੇ ਆਪ ਵਿੱਚ ਇੱਕ ਚਿੰਤਾਜਨਕ ਗੱਲ ਹੈ।
ਜੀ। ਜੀ।
ਇਦਾਂ ਹੀ ਗਲਫ ਆਫ ਮੈਕਸੀਕੋ ਜਿਹੜਾ ਹੈ, ਮੈਕਸੀਕੋ ਦੀ ਜਿਹੜੀ ਖਾੜੀ ਹੈ, ਉਹਦਾ ਨਾਂ ਹੀ ਗਲਫ ਆਫ ਮੈਕਸੀਕੋ ਹੈ।
ਜੀ।
ਇਹ ਮੈਕਸੀਕੋ ਨੂੰ ਇਸ ਹੱਦ ਤੱਕ ਨਫ਼ਰਤ ਕਰਦਾ ਹੈ ਕਿ ਮੈਂ ਇਹਦਾ ਨਾਂ ਬਦਲ ਕੇ ਗਲਫ ਆਫ ਅਮਰੀਕਾ ਕਰਨਾ ਹੈ। ਇਹ ਇਸ ਤਰੀਕੇ ਦੇ ਨਾਲ ਜੇ ਮੈਂ ਦੋ ਗੱਲਾਂ ਹੋਰ ਕਰ ਲਵਾਂ, ਉਹ ਇਹ ਹੈ ਕਿ ਅਮਰੀਕਾ ਦਾ ਇੱਕ ਰਾਸ਼ਟਰਪਤੀ ਜਾਨ ਕੈਨੇਡੀ ਉੱਨੀ ਸੌ ਤਰੇਹਠ ਵਿੱਚ ਅ, ਜਿਹੜਾ ਉਹ ਕਤਲ ਕਰ ਦਿੱਤਾ ਗਿਆ ਸੀ।
ਜੀ।
ਉਹਦੇ ਕਤਲ ਨਾਲ ਸੰਬੰਧਿਤ ਕੁਝ ਹੋਰ ਦਸਤਾਵੇਜ਼ ਐਸੇ ਸੀ ਜਿਹੜੇ ਜਨਤਕ ਉਸ ਵੇਲੇ ਨਹੀਂ ਕੀਤੇ ਗਏ।
ਜੀ।
ਉਹ ਅਜੇ ਤੱਕ ਜਨਤਕ ਨਹੀਂ ਕੀਤੇ ਗਏ ਕਿਉਂਕਿ ਅਮਰੀਕਾ ਦੀਆਂ ਏਜੰਸੀਆਂ ਇਹ ਸਮਝਦੀਆਂ ਸੀ ਕਿ ਇਹ ਜਨਤਕ ਕਰਨ ਦਾ ਫਾਇਦਾ ਘੱਟ ਹੋਏਗਾ ਤੇ ਨੁਕਸਾਨ ਵੱਧ ਹੋਏਗਾ। ਇਸੇ ਤਰ੍ਹਾਂ ਹੀ ਅ, ਅ, ਲੂਥਰ ਕਿੰਗ ਜੂਨੀਅਰ ਦਾ ਕਤਲ ਜਿਹੜਾ ਆ, ਉਹ ਅਪ੍ਰੈਲ ਉੱਨੀ ਸੌ ਅਠਾਹਠ ਚ ਹੁੰਦਾ ਹੈ।
ਜੀ।
ਇਸੇ ਤਰ੍ਹਾਂ ਹੀ ਇੱਕ ਸੈਨੇਟਰ ਸੀ ਐਫ ਕੈਨੇਡੀ, ਉਹਦਾ ਜੂਨ ਉੱਨੀ ਸੌ ਅਠਾਹਠ ਚ ਕਤਲ ਹੁੰਦਾ ਹੈ। ਇਹ ਤਿੰਨਾਂ ਦੇ ਕਤਲ ਨਾਲ ਕੁਝ ਇੱਕ ਮਟੀਰੀਅਲ ਐਸਾ ਆ ਜਿਹੜਾ ਅਮਰੀਕਾ ਨੇ ਜਨਤਕ ਨਹੀਂ ਸੀ ਕੀਤਾ।
ਜੀ।
ਪਿਛਲੀ ਵਾਰ ਵੀ ਇਹਨੇ ਕੋਸ਼ਿਸ਼ ਕੀਤੀ ਸੀ ਕਿ ਮੈਂ ਉਹ ਜਨਤਕ ਕਰ ਦੇਣਾ। ਜੇ ਉਹ ਜਨਤਕ ਕਰਨਾ ਹੈ ਤਾਂ ਏਜੰਸੀਆਂ ਨੇ ਕਿਹਾ ਕਿ ਜਨਤਕ ਨਾ ਕਰੋ, ਇਹਦਾ ਨੁਕਸਾਨ ਹੋ ਸਕਦਾ ਹੈ।
ਜੀ।
ਹੁਣ ਮੈਨੂੰ ਤਾਂ ਇਹ ਪਤਾ ਨਹੀਂ ਕਿ ਉਹਦੇ ਵਿੱਚ ਕੀ ਹੈ ਜਿਹਦਾ ਨੁਕਸਾਨ ਹੋ ਸਕਦਾ ਹੈ। ਇਸ ਸਾਰੇ ਦੇ ਸੰਦਰਭ ਦੇ ਵਿੱਚ ਸਾਨੂੰ ਇਹ ਗੱਲ ਸਮਝਣ ਦੀ ਲੋੜ ਹੈ ਕਿ ਇਹਨੇ ਸਾਈਨ ਕਰ ਦਿੱਤੇ ਨੇ ਕਿ ਮੈਂ ਉਹ ਜਨਤਕ ਕਰਨਾ ਹੈ, ਲੋਕਾਂ ਨੂੰ ਇਹ ਕਲੀਅਰ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ।
ਜੀ।
ਮੇਰਾ ਕਹਿਣ ਦਾ ਮਤਲਬ ਹੈ ਕਿ ਅ, ਉਸ ਦੇਸ਼ ਦੇ ਵਿੱਚ ਕੀ ਕੁਝ ਹੋ ਰਿਹਾ, ਕਿਸ ਤਰ੍ਹਾਂ ਦੀਆਂ ਤਬਦੀਲੀਆਂ ਹੋ ਰਹੀਆਂ।
ਜੀ।
ਅਮਰੀਕਾ ਦੇ ਰਾਸ਼ਟਰਪਤੀ ਕੋਲ ਇੱਕ ਪਾਵਰ ਹੁੰਦੀ ਆ ਉੱਥੇ, ਸਾਡੇ ਦੇਸ਼ ਕੋਲ ਵੀ ਹੈ, ਵੀ ਉਹ ਕੁਝ ਲੋਕਾਂ ਦੇ ਗੁਨਾਹ ਨੂੰ ਮਾਫ ਕਰ ਸਕਦਾ ਹੈ।
ਜੀ। ਹੂੰ
ਕੁਝ ਲੋਕਾਂ ਦੇ ਗੁਨਾਹ ਨੂੰ ਮਾਫ ਕਰਨ ਦੀ ਵੀ ਇੱਕ ਸੀਮਾ ਹੁੰਦੀ ਹੈ।
ਜੀ।
ਅ, ਛੇ ਜਨਵਰੀ ਵੀਹ ਸੌ ਇੱਕੀ ਨੂੰ ਲ- ਇੱਕ ਲੋਕਾਂ ਦਾ ਹਜੂਮ, ਜਿਹੜੇ ਗੋਰੇ ਬੁਨਿਆਦ ਪ੍ਰਸਤ ਲੋਕ ਨੇ, ਰਾਈਟ ਵਿੰਗ ਦੇ ਲੋਕ ਨੇ, ਜਿਹੜੇ ਅ, ਛੇ ਜਨਵਰੀ ਵੀਹ ਸੌ ਇੱਕੀ ਨੂੰ ਅਮਰੀਕਾ ਦੇ ਰਾਜਧਾਨੀ ਵਿੱਚ ਅਟੈਕ ਕਰਦੇ ਨੇ ਔਰ ਉਹ ਮੰਗ ਕਰਦੇ ਨੇ ਕਿ ਅ, ਜਿਹੜਾ ਟਰੰਪ ਹੈ ਉਹਨੂੰ ਜੇਤੂ ਐਲਾਨ ਕਰ ਦਿੱਤਾ ਜਾਵੇ, ਜਦੋਂ ਟਰੰਪ ਹਾਰਦਾ ਹੈ ਬਾਈਡਨ ਦੇ ਕੋਲ।
ਹੂੰ ਜੀ। ਜੀ।
ਹੁਣ ਜਦੋਂ ਟਰੰਪ ਹਾਰ ਚੁੱਕਾ, ਉਹਨੂੰ ਜੇਤੂ ਐਲਾਨ ਕਿੱਦਾਂ ਕੀਤਾ ਜਾ ਸਕਦਾ ਹੈ?
ਜੀ।
ਸੋ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਉਹ ਪੰਦਰਾਂ ਸੌ ਵਿਅਕਤੀ ਗ੍ਰਿਫਤਾਰ ਸੀ।
ਹੂੰ
ਉਹਨਾਂ ਗ੍ਰਿਫਤਾਰ ਵਿਅਕਤੀਆਂ ਨੂੰ ਰਿਹਾ ਕਰਨ ਦਾ ਆਰਡਰ ਇਹ ਆਉਂਦਾ ਹੀ ਕਰਦਾ, ਇਹਦੇ ਕੋਲ ਪਾਵਰ ਹੈ।
ਹੂੰ
ਹੁਣ ਸਵਾਲ ਇਹ ਹੈ ਕਿ ਇੱਕ ਬੰਨੇ ਉਹ ਲੋਕ, ਗੁਨਾਹਗਾਰ ਲੋਕ ਮਾਫ ਕੀਤੇ ਜਾ ਰਹੇ ਨੇ, ਦੂਸਰੇ ਬੰਨੇ ਖੱਬੀ ਸੋਚ ਤੇ ਪਾਬੰਦੀ ਅਮਰੀਕਾ ਦੇ ਵਿੱਚ ਲਾਈ ਜਾ ਰਹੀ ਹੈ।
ਹੂੰ ਜੀ।
ਇਹ ਸਾਰੀਆਂ ਜਿਹੜੀਆਂ ਤਬਦੀਲੀਆਂ ਨਾ, ਇਹਨਾਂ ਨੂੰ ਬਹੁਤ ਬਰੀਕੀ ਨਾਲ ਸਮਝਣ ਤੇ ਵਿਚਾਰਨ ਦੀ ਲੋੜ ਹੈ।
ਜੀ ਸਰ। ਸੋ ਹੁਣ ਅਗਲਾ ਸਵਾਲ ਕਰਦੇ ਹਾਂ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਸਵਾਲ ਕਰਕੇ ਹਟੀ ਹਾਂ ਕਿ ਟਰੰਪ ਨੇ ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਤੋਂ ਬਾਅਦ ਬਹੁਤ ਸਾਰੇ ਫੈਸਲੇ ਕੀਤੇ ਨੇ ਤੇ ਇਸ ਦੇ ਵਿੱਚ ਇੱਕ ਫੈਸਲਾ ਜੋ ਕੀਤਾ ਹੈ ਉਹਨਾਂ ਨੇ, ਉਹ ਬਹੁਤ ਚਿੰਤਾਜਨਕ ਹੈ, ਕਿਉਂਕਿ ਉਹਨਾਂ ਨੇ ਇੱਕ ਫੈਸਲਾ ਇਹ ਕੀਤਾ ਹੈ ਕਿ ਜੋ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਭਾਰਤੀ ਨੇ, ਉਹਨਾਂ ਦੀ ਵਤਨ ਵਾਪਸੀ ਦੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ ਸਰ?
ਦੇਖੋ, ਜਦੋਂ ਟਰੰਪ ਇਲੈਕਸ਼ਨ ਲੜ ਰਿਹਾ ਸੀ ਇਸ ਵਾਰੀ ਉਹਨੇ ਆਪਣੇ ਚੋਣ ਪ੍ਰਚਾਰ ਦਾ ਇਹ ਮੁੱਦਾ ਬਣਾਇਆ ਸੀ ਕਿ ਜਿਹੜੇ ਲੋਕ ਵੱਡੀ ਗਿਣਤੀ 'ਚ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਰਹਿ ਰਹੇ ਨੇ ਔਰ ਉਹਨਾਂ ਨੂੰ ਮੈਂ ਵਾਪਸ ਭੇਜਾਂਗਾ।
ਜੀ, ਹੂੰ ਹੂੰ ਜੀ, ਹੂੰ
ਇਹ ਜਿਹੜਾ ਮੁੱਦਾ ਆ, ਐਡਾ ਵੱਡਾ ਗਰਮਾ ਗਿਆ ਕਿ ਹੁਣ ਉਹਨੇ ਉਹਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ।
ਜੀ ਹੂੰ ਜੀ।
ਪਹਿਲੀ ਸਟੇਜ ਤੇ ਲਗਭਗ ਅਠਾਰਾਂ ਅਠਾਰਾਂ ਹਜ਼ਾਰ ਭਾਰਤੀ ਲੋਕਾਂ ਨੂੰ ਜਿਹੜਾ ਆ ਉਹ ਵਾਪਸ ਭੇਜਿਆ ਜਾ ਰਿਹਾ।
ਹੂੰ ਜੀ।
ਅਠਾਰਾਂ ਹਜ਼ਾਰ ਭਾਰਤੀਆਂ ਚੋਂ ਬਹੁਤ ਵੱਡੀ ਗਿਣਤੀ ਪੰਜਾਬੀਆਂ ਦੀ ਹੋਏਗੀ।
ਹੂੰ ਬਿਲਕੁਲ।
ਹੁਣ ਤੁਸੀਂ ਇਹ ਦੇਖੋ ਕਿ ਭਾਰਤ ਸਰਕਾਰ ਵਿਚਾਰੀ ਕਿੱਡੀ ਲਾਚਾਰ, ਬੇਵਸ ਹੋ ਗਈ ਹੈ ਕਿ ਉਹਨਾਂ ਨੇ ਇਹ ਕਹਿਤਾ ਕਿ ਅਸੀਂ ਤੁਹਾਡਾ ਸਾਥ ਦਿਆਂਗੇ।
ਹੂੰ ਹੂੰ ਜੀ।
ਸਾਥ ਦੇਣ ਤੋਂ ਭਾਵ ਇਹ ਹੈ ਕਿ ਜਿਹੜੇ ਭਾਰਤੀ ਵਾਪਸ ਆਉਣਗੇ, ਉਹਨਾਂ ਨੂੰ ਲਿਆਉਣ ਦਾ ਜਿਹੜਾ ਟੋਟਲ ਖਰਚਾ ਹੈ ਉਹ ਭਾਰਤ ਸਰਕਾਰ ਬੇਅਰ ਕਰੂਗੀ।
ਹੂੰ ਜੀ, ਹੂੰ ਜੀ।
ਜਦੋਂ ਭਾਰਤ ਸਰਕਾਰ ਬੇਅਰ ਕਰੂਗੀ ਤੇ ਇਹਦਾ ਮਤਲਬ ਹੈ ਉਹਨਾਂ ਲੋਕਾਂ ਨੂੰ ਭਾਰਤ ਸਰਕਾਰ ਮੁਫਤ ਨਹੀਂ ਲੈ ਕੇ ਆਏਗੀ, ਉਹਨਾਂ ਦੇ ਕੋਲੋਂ ਪੈਸੇ ਲਏਗੀ।
ਹੂੰ ਜੀ, ਹੂੰ
ਭਾਰਤ ਦਾ ਜਿਹੜਾ ਵਿਦੇਸ਼ ਮੰਤਰੀ ਹੈ ਸ਼੍ਰੀ ਜੈ ਸ਼ੰਕਰ ਜੀ, ਉਹ ਗਏ ਤਾਂ ਅਮਰੀਕਾ ਦੇ ਰਾਸ਼ਟਰਪਤੀ ਦੇ ਸਹੁੰ ਚੁੱਕ ਸਮਾਗਮ ਦੀ ਸ਼ੋਭਾ ਵਧਾਉਣ ਸੀ, ਗਏ ਤਾਂ ਇਸ ਲਈ ਸੀ ਕਿ ਨਰਿੰਦਰ ਮੋਦੀ ਜੀ ਦੀ ਹਾਜ਼ਰੀ ਲਵਾਉਣੀ ਆ ਉੱਥੇ।
ਜੀ, ਹੂੰ ਜੀ, ਹੂੰ ਹੂੰ
ਪਰ ਉਲਟੀ ਜਿੱਦਾਂ ਨਾ ਨਮਾਜ਼ ਮੁਕਸ਼ਾਉਣ ਨੂੰ ਰੋਜੇ ਗਲ ਪੈ ਜਾਣ, ਉਹਨਾਂ ਦੇ ਸਾਡੇ ਗਲ ਰੋਜੇ ਪੈ ਗਏ ਨੇ ਕਿ ਭਾਈ ਸਾਹਿਬ ਤੁਸੀਂ ਆਏ ਹੋ ਨਾ, ਇਹਨਾਂ ਗੱਲ ਕਰਕੇ ਜਾਓ ਸਾਡੇ ਵਿਦੇਸ਼ ਮੰਤਰੀ ਦੇ ਨਾਲ।
ਹੂੰ ਜੀ, ਹੂੰ ਜੀ।
ਤੇ ਵਿਦੇਸ਼ ਮੰਤਰੀ ਨੇ ਕਹਿਤਾ ਜੀ ਤਿਆਰੀਆਂ ਕਰੋ, ਜੇ ਤੁਸੀਂ ਸਾਥ ਨਹੀਂ ਦਿੱਤਾ ਤੁਹਾਡੇ ਵਿਅਕਤੀ ਤਾਂ ਵਾਪਸ ਭੇਜਾਂਗੇ ਹੀ, ਨਾਲ ਤੁਹਾਡੇ ਨਾਲ ਬਿਜ਼ਨਸ ਤੇ ਵੀ ਪਾਬੰਦੀਆਂ ਲਾ ਦਾਂਗੇ।
ਹੂੰ ਹੂੰ ਹੂੰ
ਹੁਣ ਹਰ ਗੱਲ ਦੀਆਂ ਬਿਜ਼ਨਸ ਤੇ ਪਾਬੰਦੀਆਂ ਲਾ ਲੈਣੀਆਂ, ਹਰ ਗੱਲ ਤੇ ਬਿਜ਼ਨਸ ਦੀਆਂ ਪਾਬੰਦੀਆਂ ਲਾ ਲੈਣੀਆਂ, ਸਾਨੂੰ ਇੱਥੋਂ ਸਮਝਣਾ ਪੈਣਾ ਕਿ ਜਿਹੜਾ ਬਿਜ਼ਨਸ ਹੈ, ਅੱਜ ਦਾ ਯੁੱਗ ਜਿਹੜਾ ਆ ਨਾ, ਇਹ ਬਿਜ਼ਨਸ ਦਾ ਯੁੱਗ ਹੈ ਤੇ ਬਿਜ਼ਨਸ ਦੀ ਕੁੰਡੀ ਦੇ ਰਾਹੀਂ ਹੀ ਸੰਸਾਰ ਨੂੰ ਚਲਾਇਆ ਜਾ ਰਿਹਾ।
ਜੀ, ਹੂੰ ਹੂੰ ਹੂੰ
ਉਹਦੇ ਵਿੱਚ ਮੈਂ ਤਾਂ ਅੰਕੜੇ ਪੜ੍ਹ ਕੇ ਹੈਰਾਨ ਹੋ ਗਿਆ ਕਿ ਵੱਡੀ ਗਿਣਤੀ 'ਚ ਮੈਕਸੀਕਨ ਲੋਕ ਜਿਹੜੇ ਨੇ, ਉਹ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ।
ਹੂੰ ਜੀ ਜੀ
ਉਹਨਾਂ ਤੋਂ ਬਾਅਦ ਜਿਹੜੀ ਦੂਸਰੇ ਨੰਬਰ ਤੇ ਗਿਣਤੀ ਹੈ, ਉਹ ਅਲ ਸਲਵਾਡੋਰ ਦੇ ਨਾਗਰਿਕਾਂ ਦੀ ਹੈ।
ਹੂੰ ਹੂੰ ਜੀ।
ਤੀਸਰੇ ਨੰਬਰ ਤੇ ਵੱਡੀ ਗਿਣਤੀ ਜਿਹੜੀ ਹੈ, ਉਹ ਭਾਰਤੀ ਲੋਕਾਂ ਦੀ ਹੈ ਤੇ ਭਾਰਤੀਆਂ ਵਿੱਚੋਂ ਬਹੁਤ ਵੱਡੀ ਗਿਣਤੀ ਜਿਹੜੀ ਹੈ, ਉਹ ਪੰਜਾਬੀਆਂ ਦੀ ਹੈ।
ਹੂੰ ਹੂੰ
ਇਹ ਗਿਣਤੀ ਦਾ ਅਨੁਮਾਨ ਇਹ ਹੈ ਕਿ ਲਗਭਗ ਸੱਤ ਲੱਖ ਪੱਚੀ ਹਜ਼ਾਰ ਲੋਕ ਐਸੇ ਨੇ ਜਿਨ੍ਹਾਂ ਦਾ ਡਿਪੋਰਟ ਹੋਣ ਦਾ ਪ੍ਰੋਗਰਾਮ ਤੈਅ ਹੋ ਗਿਆ।
ਜੀ। ਹੂੰ ਜੀ।
ਹੁਣ ਇਹਦੇ ਨਾਲ ਹੀ ਇੱਕ ਗੱਲ ਹੋਰ ਵੀ ਜਿਹੜੀ ਸਰਕਾ ਜੀ ਬਹੁਤ ਇੰਪੋਰਟੈਂਟ ਹੈ।
ਹੂੰ ਜੀ।
ਦੁਨੀਆ ਭਰ ਦਾ ਇੱਕ ਕਾਨੂੰਨ ਹੈ ਕਿ ਮੰਨ ਲਓ ਦੋ ਮੀਆਂ ਬੀਬੀ ਜਿਹੜੇ ਦੋ ਨੰਬਰ 'ਚ ਹੀ ਉੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਆ, ਉਹਨਾਂ ਨੇ ਇੱਕ ਬੱਚਾ ਪੈਦਾ ਕੀਤਾ, ਉਹ ਜਿਹੜਾ ਬੱਚਾ ਆ ਉਹਨੂੰ by birth natural law of justice ਦੇ ਮੁਤਾਬਕ ਉੱਥੇ ਦਾ ਸਿਟੀਜ਼ਨ ਮੰਨਿਆ ਜਾਂਦਾ ਹੈ।
ਹੂੰ ਜੀ। ਜੀ। ਹੂੰ ਹੂੰ ਜੀ। ਹੂੰ
ਅਮਰੀਕਾ ਦੇ ਵਿੱਚ ਇਹ ਕਾਨੂੰਨ ਅੱਜ ਵੀ ਹੈ ਤੇ ਅੱਜ ਤੋਂ ਪਹਿਲਾਂ ਵੀ ਸੀ।
ਜੀ।
ਔਰ ਕਿਉਂਕਿ ਬੱਚਾ ਛੋਟਾ ਆ, ਉਹਨੂੰ ਉਹਦੀ ਮਾਂ ਦੀ ਲੋੜ ਹੈ, ਮਾਂ ਨੂੰ ਪਤੀ ਦੀ ਲੋੜ ਹੈ, ਤੇ ਕੁਝ ਲੋਕ ਇਸ ਰਿਸ਼ਤੇ ਚੋਂ ਵੀ ਉੱਥੇ ਰਹਿ ਰਹੇ ਨੇ, ਮੀਆਂ ਬੀਬੀ ਕੱਚੇ ਨੇ ਪਰ ਬੱਚਾ ਸਿਟੀਜ਼ਨ ਹੈ।
ਹੂੰ ਜੀ। ਹੂੰ ਹੂੰ ਜੀ। ਹੂੰ
ਹੁਣ ਜਿਹੜੇ ਨਵੇਂ ਕਾਨੂੰਨ ਬਣਾਏ, ਉਹਦੇ ਵਿੱਚ ਇਸ ਸ਼ਖਸ ਨੇ ਇਹ ਕਰਤਾ ਕਿ ਅਜਿਹੇ ਲੋਕਾਂ ਨੂੰ ਵੀ ਡਿਪੋਰਟ ਕੀਤਾ ਜਾਏਗਾ, ਬਾਈ ਬਰਥ ਬੱਚਾ ਪੱਕਾ ਨਹੀਂ ਹੋਏਗਾ।
ਜੀ। ਹੂੰ ਹੂੰ ਜੀ।
ਜੇ ਮੈਂ ਉਹ ਅੰਕੜੇ ਦੇਖ ਕੇ ਹੈਰਾਨ ਰਹਿ ਗਿਆ, ਦੋ ਲੱਖ ਪਚਵੰਜਾ ਹਜ਼ਾਰ ਐਸੇ ਬੱਚੇ ਨੇ ਜਿਹੜੇ ਉੱਥੇ ਪੱਕੇ ਨੇ ਬਾਈ ਬਰਥ, ਪਰੰਤੂ ਉਹਨਾਂ ਦੇ ਮਾਂ-ਬਾਪ ਕੱਚੇ ਨੇ।
ਹੂੰ ਜੀ। ਹੂੰ ਕੱਚੇ ਨੇ ਜੀ।
ਹੁਣ ਜੇ ਇਹ ਕਾਨੂੰਨ ਪਿੱਛੇ ਤੇ ਲਾਗੂ ਹੁੰਦਾ ਤਾਂ ਤੁਸੀਂ ਇਹ ਲਾ ਲਓ ਦੋ ਲੱਖ ਪਚਵੰਜਾ ਹਜ਼ਾਰ ਲੋਕ ਉਹ ਨੇ ਜਿਹੜੇ ਅਮਰੀਕਾ ਦੀ ਧਰਤੀ ਤੇ ਜੰਮੇ ਨੇ, ਉਹਨਾਂ ਦੇ ਵੀ ਡਿਪੋਰਟ ਹੋਣ ਦਾ ਸਮਾਂ ਆ ਗਿਆ।
ਹੂੰ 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 ਜੀ।
ਸੋ ਇਹਨੂੰ ਲੈ ਕੇ ਇਹ ਵੱਖ-ਵੱਖ ਪੱਧਰ ਦੀਆਂ ਜਿਹੜੀਆਂ ਮਨੁੱਖੀ ਅਧਿਕਾਰ ਸੰਗਠਨ ਨੇ, ਉਹ ਸਰਗਰਮੀ ਚ ਆਏ ਨੇ।
ਹੂੰ ਹੂੰ
ਉਹਨਾਂ ਦੀਆਂ ਸਰਗਰਮੀਆਂ ਤੋਂ ਇਹ ਲੱਗਣ ਲੱਗ ਪਿਆ ਕਿ ਇਹ ਲੋਕ ਡਿਪੋਰਟ ਹੁਣ ਨਹੀਂ ਹੋਣਗੇ।
ਹੂੰ ਹੂੰ
ਪਰ ਬਾਈ ਸਟੇਟਾਂ ਨੇ, ਪੰਜਾਹ ਸਟੇਟਾਂ ਨੇ ਨਾ, ਬਾਈ ਸਟੇਟਾਂ ਨੇ ਟਰੰਪ ਦੇ ਇਸ ਫੈਸਲੇ ਦੇ ਖਿਲਾਫ ਜਿਹੜੀ ਹੈ ਉਹ ਕੋਰਟ ਵਿੱਚ ਰਿਟ ਪਟੀਸ਼ਨ ਪਾਤੀ ਹੈ।
ਜੀ। ਹੂੰ ਜੀ।
ਉਸ ਰਿਟ ਪਟੀਸ਼ਨ ਦੇ ਚੱਲਦਿਆਂ
ਹੂੰ
ਇਹ ਚੈਲੰਜ ਕਰਤਾ ਗਿਆ ਹੈ ਕਿ ਜਿਹੜੇ ਬੱਚੇ ਹੁਣ ਤੱਕ ਇੱਥੇ ਪੈਦਾ ਹੋ ਚੁੱਕੇ ਨੇ, ਜਿਨ੍ਹਾਂ ਨੂੰ ਸਿਟੀਜ਼ਨਸ਼ਿਪ ਮਿਲ ਚੁੱਕੀ ਹੈ, ਉਹਨਾਂ ਨੂੰ ਡਿਪੋਰਟ ਨਹੀਂ ਕੀਤਾ ਜਾ ਸਕਦਾ।
ਹੂੰ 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 ਜੀ।
ਇੱਕ ਤਾਂ ਇਹ ਗੱਲ ਹੈ। ਦੂਸਰੀ ਗੱਲ ਇਹ ਹੈ ਕਿ ਜਿਹੜੇ ਬੱਚੇ ਫਰਵਰੀ, ਇਹ ਕਾਨੂੰਨ ਲਾਗੂ ਜਦੋਂ ਹੋਣਾ ਹੈ, ਫਰਵਰੀ ਦੀ ਮਿਡ ਫਰਵਰੀ ਦੀ ਕੋਈ ਡੇਟ ਹੈ, ਜਦੋਂ ਤੱਕ ਇਹ ਕਾਨੂੰਨ ਕਾਨੂੰਨ ਲਾਗੂ ਹੋਣਾ ਹੈ ਉਦੋਂ ਤੱਕ ਪੈਦਾ ਹੋ ਜਾਣਗੇ, ਉਹਨਾਂ ਨੂੰ ਵੀ ਡਿਪੋਰਟ ਨਹੀਂ ਕੀਤਾ ਜਾ ਸਕੇਗਾ।
ਹੂੰ ਜੀ। ਹੂੰ ਜੀ ਜੀ। ਹੂੰ ਜੀ। ਹੂੰ
ਅ, ਉਹਦੇ ਲਈ ਅ, ਜਿਹੜੀ ਇੱਕ ਖਬਰ ਸੀ ਉਹ ਇਹ ਵੀ ਆਈ ਹੈ ਕਿ ਬਹੁਤ ਜਿਹੜੀਆਂ ਪ੍ਰੀ ਮੈਚੁਰ ਡਿਲੀਵਰੀਜ਼ ਨੇ, ਉਹ ਸਿਜੇਰੀਅਨ ਆਪਰੇਸ਼ਨ ਰਾਹੀਂ ਅ, ਕਰਾਉਣ ਦਾ ਦਬਾਅ ਜਿਹੜਾ ਉੱਥੇ ਦੇ ਹਸਪੀਟਲਸ ਤੇ ਪੈਣਾ ਸ਼ੁਰੂ ਹੋ ਗਿਆ।
ਜੀ। ਹੂੰ ਜੀ। ਹੂੰ ਜੀ।
ਇਹ ਸਾਰੇ ਦੇ ਸੰਦਰਭ ਵਿੱਚ ਮੈਂ ਅ, ਅ, ਅਟਵਾਲ ਜੀ ਇਹ ਸਮਝਦਾ ਕਿ ਅਮਰੀਕਾ ਇੱਕ ਨਵੇਂ ਯੁੱਗ 'ਚ ਨਹੀਂ ਪ੍ਰਵੇਸ਼ ਕਰ ਰਿਹਾ।
ਜੀ ਹੂੰ ਜੀ
ਅਮਰੀਕਾ ਉਹੀ ਹੈ ਜੋ ਇਹ ਪਹਿਲਾਂ ਸੀ।
ਹੂੰ ਜੀ।
ਅੱਜ ਅਮਰੀਕਾ ਨੇ ਅ, ਇੱਕ ਸਾਈਨ ਕਰਕੇ ਜਿਹੜੇ ਜਹਾਜ਼ ਯੂਕਰੇਨ ਦੇ ਲਈ ਹਥਿਆਰ ਲੈ ਕੇ ਚੱਲੇ ਸੀ, ਉਹ ਰੋਕ ਦਿੱਤੇ ਨੇ ਵੀ ਅਸੀਂ ਹੁਣ ਰੂਸ ਤੇ ਯੂਕਰੇਨ ਦਾ ਯੁੱਧ ਬੰਦ ਚਾਹੁੰਦੇ ਹਾਂ।
ਜੀ। ਹੂੰ ਜੀ। ਹੂੰ
ਸਵਾਲ ਇਹ ਨਹੀਂ ਕਿ ਅਸੀਂ ਤਾਂ ਚਾਹੁੰਦੇ ਹਾਂ, ਅਸੀਂ ਤਾਂ ਸ਼ਾਂਤੀ ਚਾਹੁੰਦੇ ਹਾਂ, ਵੀ ਹੁਣ ਟਰੰਪ ਚਾਹੁੰਦਾ ਹੈ ਕਿ ਰੂਸ ਯੂਕਰੇਨ ਯੁੱਧ ਬੰਦ ਹੋ ਜਾਵੇ ਤੇ ਬੰਦ ਹੋ ਜਾਏ।
ਜੀ। ਹੂੰ ਜੀ।
ਜਦੋਂ ਅ, ਉੱਥੇ ਦਾ ਰਾਸ਼ਟਰਪਤੀ ਭਾਵੇਂ ਬਾਈਡਨ ਹੋਵੇ, ਚਾਹਵੇ ਕਿ ਰੂਸ ਯੂਕਰੇਨ ਯੁੱਧ ਕਰਨਾ ਆ, ਤਾਂ ਉਹ ਇੱਕ ਦੇਸ਼ ਨੂੰ, ਯੂਕਰੇਨ ਨੂੰ ਗੁਆਂਢੀ ਦੇਸ਼ ਦੇ ਖਿਲਾਫ ਭੜਕਾਵੇ।
ਹੂੰ ਹੂੰ ਜੀ।
ਇਹ ਜਿਹੜੀ ਮਾਨਸਿਕਤਾ ਆ ਨਾ, ਇਹ ਅਮਰੀਕਨ ਮਾਨਸਿਕਤਾ ਹੈ।
ਹੂੰ ਜੀ।
ਇਸ ਰਾਸ਼ਟਰਪਤੀ ਨੇ ਆਉਂਦਿਆਂ ਹੀ ਆਖਿਆ ਸੀ ਕਿ ਮੈਂ ਅ, ਜਦੋਂ ਆਵਾਂਗਾ ਤਾਂ ਤੀਸਰੀ ਜਿਹੜੀ ਸੰਸਾਰ ਜੰਗ ਹੈ ਉਹਦੀ ਪੋਸੀਬਿਲਿਟੀ ਖਤਮ ਹੋ ਗਈ।
ਹੂੰ ਹੂੰ ਹੂੰ
ਲੋਕਾਂ ਨੇ ਅਮਨ ਸ਼ਾਂਤੀ ਦੇ ਨਾਂ ਤੇ ਵੋਟਾਂ ਪਾਈਆਂ ਨੇ।
ਜੀ।
ਅਮਨ ਸ਼ਾਂਤੀ ਦੇ ਨਾਂ ਤੇ ਵੋਟਾਂ ਪਾਉਣੀਆਂ ਮਾੜੀ ਗੱਲ ਨਹੀਂ, ਚੰਗੀ ਗੱਲ ਹੈ।
ਹੂੰ
ਲੋਕਾਂ 'ਚ ਅਮਨ ਸ਼ਾਂਤੀ ਰਹਿਣੀ ਚਾਹੀਦੀ ਹੈ। ਪਰ ਜਿਹੜਾ ਇਜ਼ਰਾਈਲ ਫਲਸਤੀਨ ਯੁੱਧ ਹੋਇਆ, ਉਹਦੀ ਸ਼ਾਂਤੀ ਦਾ ਸਿਹਰਾ ਤਾਂ ਅਸੀਂ ਟਰੰਪ ਨੂੰ ਦਿੰਨੇ ਆ।
ਹੂੰ
ਇਹਦਾ ਮਤਲਬ ਇਹ ਹੈ ਕਿ ਉਸ ਦੇ ਨੁਕਸਾਨ ਦੀ ਜ਼ਿੰਮੇਵਾਰੀ ਕਿਹਦੀ ਹੈ?
ਹੂੰ
ਨੁਕਸਾਨ ਦੀ ਜ਼ਿੰਮੇਵਾਰੀ ਵੀ ਅਮਰੀਕਾ ਦੀ ਬਣਦੀ ਹੈ, ਜਿਹਨੇ ਉਹ ਸਾਰਾ ਯੁੱਧ ਜਿਹੜਾ ਉਹ ਪਿੱਛੋਂ ਰਿਮੋਟ ਦੇ ਨਾਲ ਚਲਾਇਆ।
ਜੀ। ਹੂੰ
ਸੋ ਯੁੱਧਾਂ ਦੀ ਰਣਨੀਤੀ ਨੂੰ ਵੀ ਸਾਨੂੰ ਇਸੇ ਰੂਪ 'ਚ ਸਮਝਣਾ ਪੈਣਾ ਹੈ।
ਹੂੰ ਜੀ।
ਸੋ ਮੈਂ ਸਮਝਦਾ, ਜਿਵੇਂ ਤੁਸੀਂ ਗੱਲ ਕੀਤੀ ਸੀ ਨਾ ਵੀ ਇਹ ਕਾਹਲੀ 'ਚ ਲੈ ਜਾਣ ਵਾਲੇ ਫੈਸਲੇ ਨੇ, ਇਹ ਕਾਹਲੀ 'ਚ ਲੈ ਜਾਣ ਵਾਲੇ ਫੈਸਲਿਆਂ ਦੇ ਸੰਦਰਭ ਦੇ ਵਿੱਚ ਜਿਹੜਾ ਅੱਜ ਦਾ ਮਨੁੱਖ ਹੈ ਉਹਨੂੰ ਇਹ ਸਮਝਣਾ ਪਏਗਾ ਕਿ ਦੁਨੀਆ ਭਰ ਵਿੱਚ ਕਿ ਇਹਨਾਂ ਤਬਦੀਲੀਆਂ ਦੇ ਨਾਲ ਕੀ ਕੁਝ ਹੋਰ ਵਾਪਰਨ ਜਾ ਰਿਹਾ ਹੈ, ਉਸ ਨੂੰ ਸਮਝਣ ਦੀ ਲੋੜ ਹੈ ਤੇ ਉਸ ਸੰਦਰਭ ਵਿੱਚ ਫੈਸਲੇ ਲੈਣ ਦੀ ਲੋੜ ਹੈ।
ਜੀ। ਹੂੰ ਜੀ। ਹੂੰ ਜੀ। ਹੂੰ ਹੂੰ ਜੀ ਬਿਲਕੁਲ। ਹੂੰ
ਵੈਸੇ ਤਾਂ ਇਹ ਸਾਰਾ ਜਿਹੜਾ ਯੁੱਗ ਹੈ ਨਾ, ਇਹ ਰਾਈਟ ਵਿੰਗ ਦੀ ਜਿਹੜੀ ਪੋਲਿਟਿਕਸ ਹੈ, ਜਿਹੜੀ ਸੱਜੇ ਪੱਖੀ ਪੋਲਿਟਿਕਸ ਹੈ, ਉਹਦੇ ਉਭਾਰ ਦਾ ਯੁੱਗ ਹੈ ਤੇ ਉਸ ਉਭਾਰ ਦੇ ਵਿੱਚੋਂ ਅਮਰੀਕਾ ਦੇ ਅੰਧ ਰਾਸ਼ਟਰਵਾਦ ਵੱਲ ਵਧਣ ਦਾ ਖਤਰਾ ਵੀ ਵੱਧ ਗਿਆ ਹੈ।
ਹੂੰ ਜੀ। ਹੂੰ ਜੀ। ਹੂੰ ਜੀ। ਹੂੰ
ਇਹ ਇਹ ਟਰੰਪ ਦੀ ਜਿਹੜੀ ਸੈਕੰਡ ਟੈਨਿਓਰ ਹੈ, ਉਹਦੇ 'ਚ ਅੰਧ ਰਾਸ਼ਟਰਵਾਦ ਦਾ ਖਤਰਾ ਬਹੁਤ ਵੱਧ ਗਿਆ।
ਹੂੰ ਜੀ ਸਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕੀਤੀ ਹੈ ਕਿ ਅਮਰੀਕਾ ਦੇ ਜੋ ਰਾਸ਼ਟਰਪਤੀ ਨੇ, ਉਹਨਾਂ ਨੇ ਸਹੁੰ ਚੁੱਕਦੇ ਹੀ ਬਹੁਤ ਸਾਰੇ ਫੈਸਲੇ ਜਿਹੜੇ ਨੇ ਕਾਹਲੀ ਦੇ ਵਿੱਚ ਕੀਤੇ ਨੇ। ਇਸ ਦਾ ਸੰਬੰਧੀ ਅਸੀਂ ਵਿਚਾਰ ਵਟਾਂਦਰਾ ਕੀਤਾ ਹੈ। ਸਰ ਨੇ ਬਹੁਤ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਹੈ। ਸਰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਅਗਲੇ ਪ੍ਰੋਗਰਾਮ ਦੇ ਵਿੱਚ, ਤੇ ਹੁਣ ਸਾਨੂੰ ਦਿਓ ਇਜਾਜ਼ਤ। ਧੰਨਵਾਦ।